ਆਹ ਸੂਟ ਭਾਜੀ ਦੇਖੋ ਕਿੰਨਾ ਵਰਕ ਹੈਵੀ ਹੈ, ਕਢਾਈ ਵਾਲਾ ਸੂਟ ਹੈ, ਜਿਹੜਾ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦਾ, ਗਿਆਰਾਂ ਗਿਆਰਾਂ ਸੌ ਰੁਪਏ ਦਾ ਵਿਕਦਾ। ਇਹਦਾ ਰੇਟ ਸਾਡਾ ਹੈਗਾ ਜੀ ਪੰਜ ਸੌ ਰੁਪਏ। ਪੰਜ ਸੌ ਰੁਪਏ ਦਾ ਆਹ ਸੂਟ, ਪੂਰਾ ਹੈਵੀ ਵਰਕ, ਜਿਹੜਾ ਬਾਜ਼ਾਰ 'ਚ ਹਜ਼ਾਰ ਰੁਪਏ ਤੋਂ ਘੱਟ ਤੁਹਾਨੂੰ ਕਿਸੇ ਨੇ ਨਹੀਂ ਦੇਣਾ।
ਪੰਜ ਸੌ ਰੁਪਏ ਦਾ ਸੂਟ। ਹਾਂਜੀ,
ਆਹ ਚੈੱਕ ਕਰੋ ਭਾਜੀ, ਕਢਾਈ ਵਾਲਾ ਵਰਕ ਹੈ ਜੀ। ਇਹਦਾ ਬਾਜ਼ਾਰ 'ਚ ਬਾਰਾਂ ਬਾਰਾਂ ਸੌ ਰੁਪਏ ਦਾ ਲੋਕੀ ਇਹ ਸੂਟ ਵੇਚਦੇ ਆ ਜੀ। ਸਾਡਾ ਰੇਟ ਹੈਗਾ ਭਾਜੀ ਸਾਢੇ ਛੇ ਸੌ ਰੁਪਏ, ਛੇ ਸੌ ਪੰਜਾਹ ਰੁਪਏ।
ਛੇ ਸੌ ਪੰਜਾਹ।
ਇਹਦੇ ਨਾਲ ਹੁਣ ਅਸੀਂ ਭੈਣਾਂ ਦੇ ਫਾਇਦੇ ਕਰਨੇ ਆ ਭਾਜੀ। ਤੁਸੀਂ ਚਾਹੇ ਆਲ ਓਵਰ ਪ੍ਰਿੰਟ ਲੈ ਲਓ, ਠੀਕ ਹੈ ਜੀ, ਚਾਹੇ ਤੁਸੀਂ ਲੈ ਲਓ ਪਲਾਜੋ ਸੂਟ, ਚਾਹੇ ਤੁਸੀਂ ਲੈ ਲਓ ਡਬਲ ਬੈੱਡ ਸ਼ੀਟ, ਇਹ ਤਿੰਨਾਂ ਦੇ ਵਿੱਚੋਂ ਇੱਕ ਚੀਜ਼ ਤੁਸੀਂ ਪੰਜ ਸੌ ਵਾਲੇ ਨਾਲ ਚਾਹੇ ਸਾਢੇ ਛੇ ਸੌ ਵਾਲੇ ਨਾਲ ਤੁਹਾਨੂੰ ਇਹ ਚੀਜ਼ ਫ੍ਰੀ ਦਿੱਤੀ ਜਾਏਗੀ। ਆਹ ਸੂਟ ਭਾਜੀ ਜਿਹਦਾ ਰੇਟ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਰੁਪਏ ਹੈਗਾ, ਸਾਡਾ ਰੇਟ ਹੈਗਾ ਭਾਜੀ ਸਾਢੇ ਸੱਤ ਸੌ ਰੁਪਏ। ਸਾਢੇ ਸੱਤ ਸੌ ਰੁਪਏ ਦੇ ਸੂਟ ਦੇ ਨਾਲ ਜਿਹੜਾ ਮਰਜ਼ੀ ਤੁਸੀਂ ਭਾਜੀ ਮੈਚਿੰਗ ਪ੍ਰਿੰਟ ਲੈ ਲਓ, ਕਲਰ ਮੈਚਿੰਗਾਂ ਸਾਰੀਆਂ ਡਿਫਰੈਂਟ ਹੋਣਗੀਆਂ, ਸਾਰਾ ਨਵਾਂ ਸਟਾਕ ਹੋਏਗਾ। ਚਾਹੇ ਤੁਸੀਂ ਇਦਾਂ ਦਾ ਸੂਟ, ਇਹ ਦੋਨਾਂ ਚੋਂ ਜਿਹੜਾ ਮਰਜ਼ੀ ਤੁਸੀਂ ਇੱਕ ਸੂਟ ਸਾਢੇ ਸੱਤ ਸੌ ਦੀ ਰੇਂਜ ਨਾਲ ਤੁਹਾਨੂੰ ਫ੍ਰੀ ਦਿੱਤਾ ਜਾਏਗਾ।
ਬਾਜ਼ਾਰ ਦੇ ਵਿੱਚ ਦੋ ਹਜ਼ਾਰ ਰੁਪਏ ਦਾ ਸੂਟ ਮਿਲਦਾ ਬਾਜ਼ਾਰ 'ਚ, ਅਸੀਂ ਇਹਨੂੰ ਪੰਦਰਾਂ ਸੌ 'ਚ ਵੇਚਦੇ ਸੀਗੇ, ਪਰ ਸਮਰ ਸੇਲ ਲਾਤੀ, ਹੁਣ ਹਜ਼ਾਰ ਰੁਪਏ ਦਾ ਕਰਤਾ। ਹਜ਼ਾਰ ਦੇ ਉੱਤੇ ਵੀ ਪੱਚੀ ਪਰਸੈਂਟ ਡਿਸਕਾਊਂਟ। ਮਤਲਬ ਜਿਹੜਾ ਬਾਜ਼ਾਰ 'ਚ ਦੋ ਹਜ਼ਾਰ ਦਾ ਸੂਟ ਆ, ਅਸੀਂ ਤੁਹਾਨੂੰ ਸਾਢੇ ਸੱਤ ਸੌ ਰੁਪਏ ਦੇ ਵਿੱਚ ਦੇ ਦੇਣਾ ਹੈਗਾ। ਬੁਟੀਕਾਂ ਵਾਲੇ ਪੀਸ, ਫੋਟੋ ਵਾਲੇ ਪੀਸ ਦੋ ਦੋ ਹਜ਼ਾਰ, ਬਾਈ ਬਾਈ ਸੌ ਰੁਪਈਆ ਬਾਜ਼ਾਰ ਦਾ ਰੇਟ ਆ, ਸਾਡਾ ਰੇਟ ਹੈਗਾ ਬਾਰਾਂ ਸੌ ਪਝੱਤਰ ਤੇ ਇਹਦੇ ਉੱਤੇ ਵੀ ਪੱਚੀ ਪਰਸੈਂਟ ਡਿਸਕਾਊਂਟ। ਹੁਣ ਪੰਦਰਾਂ ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ ਰੁਪਈਆ ਸੂਟ ਦਾ ਰੇਟ ਆ, ਪਰ ਸਾਡਾ ਰੇਟ ਅਸੀਂ ਲਿਖ ਕੇ ਲਾਇਆ ਸਿਰਫ ਪਚਾਸੀ ਸੌ ਰੁਪਏ। ਪਚਾਸੀ ਸੌ ਦਾ ਤੁਸੀਂ ਸੂਟ ਲੈਣਾ, ਇਹਦੇ ਉੱਤੇ ਸਾਨੂੰ ਪੱਚੀ ਪਰਸੈਂਟ ਅਸੀਂ ਹੋਰ ਡਿਸਕਾਊਂਟ ਦੇਣਾ। ਤੁਸੀਂ ਦੇਖੋ ਚਾਰੇ ਪਾਸੇ ਕਿੱਡਾ ਵੱਡਾ ਇਕੱਠ ਆ, ਲੋਕ ਦੂਰੋਂ ਦੂਰੋਂ ਆ ਕੇ ਫਾਇਦੇ ਲੈ ਰਹੇ ਆ। ਇਹ ਸੇਲ ਨੇ ਇਤਿਹਾਸ ਬਣਾਤਾ।
ਸਿਰਫ ਭੈਣਾਂ ਨੂੰ ਖੁਸ਼ ਕਰਨ ਲਈ, ਭੈਣਾਂ ਦੇ ਫਾਇਦੇ ਕਰਨ ਲਈ ਇਹ ਆਫਰ ਅਸੀਂ ਜਾਰੀ ਕੀਤੀ ਹੈ ਪੱਚੀ ਅਗਸਤ ਤੱਕ। ਸਾਡੇ ਕੋਲ ਆਓ, Uncle Om Butter Road Qadian ਤੇ ਆਓ ਤੇ ਆਪਣੇ ਫਾਇਦੇ ਕਰਾ ਕੇ ਲੈ ਕੇ ਜਾਓ।
ਦੇਖੋ ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਇੱਦਾਂ ਦੇ ਹੈਵੀ ਸੂਟਾਂ ਦੀ ਦਾਜਬਰੀ ਬਣਾਉਂਦੇ ਹੋ, ਦੋ ਦੋ ਲੱਖ ਰੁਪਇਆ ਤੁਹਾਡਾ ਲੱਗ ਜਾਂਦਾ, ਪਰ ਇੱਥੇ ਦੋ ਲੱਖ ਵਾਲਾ ਕੱਪੜਾ ਅਸੀਂ ਤੁਹਾਨੂੰ ਦੇ ਹੀ ਅੱਸੀ ਹਜ਼ਾਰ 'ਚ ਦੇਣਾ। ਅੱਸੀ ਹਜ਼ਾਰ ਦਾ ਕੱਪੜਾ ਦੇਣਾ ਆ, ਉਹਦੇ ਉੱਤੇ ਜਿਹੜਾ ਬਿੱਲ ਬਣਨਾ ਉੱਤੇ ਪੱਚੀ ਪਰਸੈਂਟ ਤੁਹਾਨੂੰ ਅਸੀਂ ਹੋਰ ਡਿਸਕਾਊਂਟ ਦੇਣਾ।
ਚੈੱਕ ਕਰੋ ਭਾਜੀ, ਸ਼ਿਮਰ ਦੇ ਉੱਤੇ ਹੈਵੀ ਦਬਕਾ ਵਰਕ ਦਾ ਪੀਸ ਹੈ ਭਾਜੀ। ਬੈਕ ਚੈੱਕ ਕਰੋ ਇਹਦੀ, ਜਿਹੜਾ ਬਾਜ਼ਾਰਾਂ 'ਚ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਦਾ ਮਿਲਦਾ ਭਾਜੀ, ਸਾਡੇ ਰੇਟ ਵੈਸੇ ਹੀ ਅੱਧ ਹੈ, ਉਹਦੇ 'ਚ ਵੀ ਤੁਹਾਨੂੰ ਪੱਚੀ ਪਰਸੈਂਟ ਡਿਸਕਾਊਂਟ ਦਿੱਤਾ ਜਾਊਗਾ।
ਲਹਿੰਗਾ ਵੀ ਹੁਣ ਨਹੀਂ ਰਿਹਾ ਮਹਿੰਗਾ, ਕਿਉਂਕਿ ਇੱਥੇ ਫਾਇਦੇ ਹੋ ਰਹੇ ਆ।
ਮਹਿੰਗਾ
ਇਹ ਬਾਜ਼ਾਰ 'ਚ ਪੰਦਰਾਂ ਪੰਦਰਾਂ ਹਜ਼ਾਰ ਆ, ਸਾਡਾ ਰੇਟ ਛੇ ਸੱਤ ਹਜ਼ਾਰ ਆ ਇਹਦਾ। ਇਹ ਜਦੋਂ ਤੁਸੀਂ ਆ ਕੇ ਲਓਗੇ, ਇਹਦੇ ਉੱਤੇ ਵੀ ਤੁਹਾਨੂੰ ਪੱਚੀ ਪਰਸੈਂਟ ਡਿਸਕਾਊਂਟ। ਪੰਦਰਾਂ ਪੰਦਰਾਂ ਹਜ਼ਾਰ ਵਾਲੀਆਂ ਲਗਜ਼ਰੀ ਚੀਜ਼ਾਂ ਪੰਜ ਪੰਜ ਹਜ਼ਾਰ 'ਚ ਤੇ ਉਹਦੇ ਉੱਤੇ ਪੱਚੀ ਪਰਸੈਂਟ ਡਿਸਕਾਊਂਟ। ਸਲੋ ਜੀ, ਹੁਣ ਅਸੀਂ Uncle Om Butter Road Qadian ਪਹੁੰਚ ਚੁੱਕੇ ਹਾਂ, ਜਿੱਥੇ ਪੰਦਰਾਂ ਅਗਸਤ ਤੱਕ ਦੀ ਸੇਲ ਨੇ ਰਿਕਾਰਡ ਤੋੜ ਦਿੱਤੇ। ਤੁਸੀਂ ਦੇਖੋ ਚਾਰੇ ਪਾਸੇ ਕਿੱਡਾ ਵੱਡਾ ਇਕੱਠ ਆ, ਲੋਕ ਦੂਰੋਂ ਦੂਰੋਂ ਆ ਕੇ ਫਾਇਦੇ ਲੈ ਰਹੇ ਆ। ਇਹ ਸੇਲ ਨੇ ਇਤਿਹਾਸ ਬਣਾਤਾ। ਬਾਈ ਜੀ, ਤੁਸੀਂ ਵਾਕਈ ਮਾਝੇ ਦੀ ਧਰਤੀ ਤੇ ਆ ਕੇ ਫਾਇਦਾ ਕਰ ਦਿੱਤਾ। ਲੋਕ ਕਹਿੰਦੇ ਅਸੀਂ ਬਥੇਰੇ ਬਾਜ਼ਾਰਾਂ 'ਚ ਜਾਂਦੇ, ਲੁੱਟਾਂ ਲਾਟਾਂ ਸਾਡੀਆਂ ਬਥੇਰੀਆਂ ਹੁੰਦੀਆਂ ਤੇ ਦੁਕਾਨਦਾਰ ਇੱਕ ਰੁਪਈਆ ਨਹੀਂ ਛੱਡਦਾ। ਤੇ ਜਦੋਂ ਅਸੀਂ ਸਾਹਿਲ ਅਰੋੜਾ ਕੋ ਗਏ, ਸਾਨੂੰ ਪੱਚੀ ਪਰਸੈਂਟ ਤੱਕ ਡਿਸਕਾਊਂਟ ਦਿੱਤਾ। ਮਤਲਬ ਦਸ ਹਜ਼ਾਰ ਦਾ ਬਿੱਲ ਬਣਦਾ ਸੀ, ਪੱਚੀ ਸੌ ਕਹਿੰਦੇ ਚਲੋ ਜੀ ਛੱਡਿਆ ਸਾਨੂੰ, ਤੁਹਾਨੂੰ ਡਿਸਕਾਊਂਟ।
ਸੋ ਸੇਲ ਤਾਂ ਸਾਡੀ ਬੜੀ ਸਕਸੈਸਫੁਲ ਗਈ, ਪਰ ਬਹੁਤ ਸਾਰੇ ਹਜੇ ਸਾਡੇ ਇਦਾਂ ਦੇ ਦਰਸ਼ਕ ਆ ਜਿਹੜੇ ਇੱਥੇ ਨਹੀਂ ਪਹੁੰਚ ਸਕੇ, ਉਹਨਾਂ ਨੇ ਇੱਥੇ ਹੋਰ ਆਉਣਾ। ਇਹ ਸੇਲ ਨੂੰ ਵਧਾਓ, ਲੋਕਾਂ ਦਾ ਪ੍ਰੈਸ਼ਰ ਬੜਾਇਆ ਤੇ ਲੋਕਾਂ ਦੀ ਡਿਮਾਂਡ ਬੜੀ, ਤੇ ਕੁਝ ਵੱਡਾ ਹੋਰ ਕਰਕੇ ਦਿਓ ਅੱਜ ਸਾਨੂੰ
ਸਭ ਤੋਂ ਪਹਿਲਾਂ ਤਾਂ ਜੀ ਸਾਰੀਆਂ ਭੈਣਾਂ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਨ੍ਹਾਂ ਨੇ ਸਾਨੂੰ ਇਸ ਸੇਲ ਦਾ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਕਿ ਅਸੀਂ ਹੁਣ ਉਹਨਾਂ ਲਈ ਹੋਰ ਨਵੀਆਂ ਆਫਰਾਂ ਲੈ ਕੇ ਆ ਰਹੇ ਹਾਂ।
ਜੀ।
ਤੇ Uncle Om Butter Road Qadian ਵੈਸੇ ਵੀ ਹਮੇਸ਼ਾ ਆਫਰ ਲੈਂਦਾ ਹੀ ਆਊਗਾ, ਹੁਣ ਭੈਣਾਂ ਤੇ ਭਰਾਵਾਂ ਦੇ ਫਾਇਦੇ ਕਰਦੇ ਹੀ ਹੋਣੇ ਆਪਾਂ। ਹੁਣ ਜਿਹੜੀ ਆਪਾਂ ਨਵੀਂ ਆਫਰ ਲੈ ਕੇ ਆਏ ਹਾਂ, ਜਿਹੜੀ ਅੱਜ ਤੋਂ ਪੱਚੀ ਅਗਸਤ ਤੱਕ ਚੱਲੇਗੀ, ਪੂਰੀ ਫੁੱਲ ਫਲੈਜ ਇਹ ਆਫਰ ਚੱਲਦੀ ਰਹਿਣੀ ਹੈ।
ਹਾਂਜੀ, ਓਕੇ।
ਆਹ ਸੂਟ ਭਾਜੀ ਦੇਖੋ ਕਿੰਨਾ ਵਰਕ ਹੈਵੀ ਹੈ, ਕਢਾਈ ਵਾਲਾ ਸੂਟ ਹੈ, ਜਿਹੜਾ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦਾ, ਗਿਆਰਾਂ ਗਿਆਰਾਂ ਸੌ ਰੁਪਏ ਦਾ ਵਿਕਦਾ। ਇਹਦਾ ਰੇਟ ਸਾਡਾ ਹੈਗਾ ਜੀ ਪੰਜ ਸੌ ਰੁਪਏ। ਪੰਜ ਸੌ ਰੁਪਏ ਦਾ ਆਹ ਸੂਟ, ਪੂਰਾ ਹੈਵੀ ਵਰਕ, ਜਿਹੜਾ ਬਾਜ਼ਾਰ 'ਚ ਹਜ਼ਾਰ ਰੁਪਏ ਤੋਂ ਘੱਟ ਤੁਹਾਨੂੰ ਕਿਸੇ ਨੇ ਨਹੀਂ ਦੇਣਾ।
ਪੰਜ ਸੌ ਰੁਪਏ ਦਾ ਸੂਟ। ਹਾਂਜੀ,
ਆਹ ਚੈੱਕ ਕਰੋ ਭਾਜੀ, ਕਢਾਈ ਵਾਲਾ ਵਰਕ ਹੈ ਜੀ। ਇਹਦਾ ਬਾਜ਼ਾਰ 'ਚ ਬਾਰਾਂ ਬਾਰਾਂ ਸੌ ਰੁਪਏ ਦਾ ਲੋਕੀ ਇਹ ਸੂਟ ਵੇਚਦੇ ਆ ਜੀ। ਸਾਡਾ ਰੇਟ ਹੈਗਾ ਭਾਜੀ ਸਾਢੇ ਛੇ ਸੌ ਰੁਪਏ, ਛੇ ਸੌ ਪੰਜਾਹ ਰੁਪਏ।
ਛੇ ਸੌ ਪੰਜਾਹ
ਇਹਦੇ ਨਾਲ ਹੁਣ ਅਸੀਂ ਭੈਣਾਂ ਦੇ ਫਾਇਦੇ ਕਰਨੇ ਆ ਭਾਜੀ। ਤੁਸੀਂ ਚਾਹੇ ਆਲ ਓਵਰ ਪ੍ਰਿੰਟ ਲੈ ਲਓ, ਠੀਕ ਹੈ ਜੀ, ਚਾਹੇ ਤੁਸੀਂ ਲੈ ਲਓ ਪਲਾਜੋ ਸੂਟ, ਚਾਹੇ ਤੁਸੀਂ ਲੈ ਲਓ ਡਬਲ ਬੈੱਡ ਸ਼ੀਟ, ਇਹ ਤਿੰਨਾਂ ਦੇ ਵਿੱਚੋਂ ਇੱਕ ਚੀਜ਼ ਤੁਸੀਂ ਪੰਜ ਸੌ ਵਾਲੇ ਨਾਲ ਚਾਹੇ ਸਾਢੇ ਛੇ ਸੌ ਵਾਲੇ ਨਾਲ ਤੁਹਾਨੂੰ ਇਹ ਚੀਜ਼ ਫ੍ਰੀ ਦਿੱਤੀ ਜਾਏਗੀ, ਬਿਲਕੁਲ ਫ੍ਰੀ ਦਿੱਤੀ ਜਾਊਗੀ।
ਬਿਲਕੁਲ ਫ੍ਰੀ ਦੇ ਦੇਣੀ ਆ। ਦੇਖੋ, ਇਹ ਬਹੁਤ ਵੱਡਾ ਫਾਇਦਾ ਕਰਤਾ ਤੁਸੀਂ। Butter Road Qadian Uncle Om ਤੇ ਆ ਜਾਓ, ਆਹ ਸੂਟ ਚੈੱਕ ਕਰ ਲਓ ਜਿਹੜਾ ਬਾਜ਼ਾਰ ਦੇ ਵਿੱਚ ਗਿਆਰਾਂ ਬਾਰਾਂ ਸੌ ਦਾ ਵਿਕਦਾ, ਇੱਥੇ ਸਿਰਫ ਪੰਜ ਸੌ ਰੁਪਏ ਦੇਣਾ ਐਡਾ ਹੈਵੀ ਸੂਟ। ਆਹ ਜਿਹੜਾ ਤੇਰਾਂ ਚੌਦਾਂ ਸੌ ਦਾ ਸੂਟ ਆ, ਇਹ ਦੇਣਾ ਤੁਹਾਨੂੰ ਛੇ ਸੌ ਪੰਜਾਹ ਦਾ। ਉਤੋਂ ਫਾਇਦਾ ਹੋਰ, ਇੱਕ ਤਾਂ ਰੇਟ ਅੱਧੇ ਕਰਤੇ, ਤੇ ਇਹਦੇ ਨਾਲ ਤੁਸੀਂ ਚਾਹੇ ਇੱਕ ਪਲਾਜੋ ਸੂਟ ਫ੍ਰੀ ਲੈ ਜਾਓ, ਚਾਹੇ ਤੁਸੀਂ ਇੱਕ ਪ੍ਰਿੰਟ ਸੂਟ ਫ੍ਰੀ ਲੈ ਜਾਓ, ਚਾਹੇ ਤੁਸੀਂ ਡਬਲ ਬੈੱਡ ਦੀ ਚਾਦਰ ਫ੍ਰੀ ਲੈ ਜਾਓ। ਮਤਲਬ ਰੇਟ ਵੀ ਅੱਧੇ ਕਰਤੇ ਤੇ ਨਾਲ ਆਫਰਾਂ ਵੀ ਲਾਤੀਆਂ। ਬਾਈ ਜੀ, ਇਹ ਤਾਂ ਹੋ ਗਈ।
ਆਹ ਚੈੱਕ ਕਰੋ ਭਾਜੀ। ਹਾਂਜੀ, ਆਹ ਸੂਟ ਭਾਜੀ ਜਿਹਦਾ ਰੇਟ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਰੁਪਏ ਹੈਗਾ, ਸਾਡਾ ਰੇਟ ਹੈਗਾ ਭਾਜੀ ਸਾਢੇ ਸੱਤ ਸੌ ਰੁਪਏ। ਦੁਪੱਟਾ ਚੈੱਕ ਕਰੋ ਭਾਜੀ, ਸਾਢੇ ਸੱਤ ਸੌ ਰੁਪਏ ਦੇ ਸੂਟ ਦੇ ਨਾਲ ਜਿਹੜਾ ਮਰਜ਼ੀ ਤੁਸੀਂ ਭਾਜੀ ਮੈਚਿੰਗ ਪ੍ਰਿੰਟ ਲੈ ਲਓ, ਕਲਰ ਮੈਚਿੰਗਾਂ ਸਾਰੀਆਂ ਡਿਫਰੈਂਟ ਹੋਣਗੀਆਂ, ਸਾਰਾ ਨਵਾਂ ਸਟਾਕ ਹੋਏਗਾ। ਚਾਹੇ ਤੁਸੀਂ ਇਦਾਂ ਦਾ ਸੂਟ, ਇਹ ਦੋਨਾਂ ਚੋਂ ਜਿਹੜਾ ਮਰਜ਼ੀ ਤੁਸੀਂ ਇੱਕ ਸੂਟ ਸਾਢੇ ਸੱਤ ਸੌ ਦੀ ਰੇਂਜ ਨਾਲ ਤੁਹਾਨੂੰ ਫ੍ਰੀ ਦਿੱਤਾ ਜਾਏਗਾ।
ਦੇਖੋ, ਪਹਿਲਾਂ ਤਾਂ ਪੰਦਰਾਂ ਸੋਲਾਂ ਸੂਟ ਤੁਹਾਨੂੰ ਦੇਤਾ ਸਾਢੇ ਸੱਤ ਸੌ ਚ, ਉਦੋਂ ਬਾਅਦ ਚ ਆ ਪੰਜ ਪੰਜ ਸੌ ਰੁਪਏ ਦਾ Nayra Cut ਸੂਟ ਮਿਲਦਾ ਬਾਜ਼ਾਰ 'ਚ, ਇਹਦੇ ਵਿੱਚ ਰੰਗ ਬਹੁਤ ਆ, ਇਹ ਤੁਹਾਨੂੰ ਬਿਲਕੁਲ ਫ੍ਰੀ ਦੇ ਦੇਣਾ। ਸਾਢੇ ਸੱਤ ਸੌ ਦੇ ਸੂਟ ਨਾਲ ਚਾਹੇ Nayra Cut ਲੈ ਜਾਓ ਤੁਸੀਂ ਫ੍ਰੀ, ਤੇ ਚਾਹੇ ਤੁਸੀਂ ਕਾਟਨ ਦੇ ਪ੍ਰਿੰਟ ਸੂਟ, ਟੌਪ ਦੀ ਚੀਜ਼, ਵਧੀਆ ਕੱਪੜਾ, ਇਹ ਫ੍ਰੀ ਲੈ ਜਾਓ। ਇਹ ਤੁਹਾਨੂੰ ਆਫਰਾਂ ਲਾਤੀਆਂ, ਪੱਚੀ ਅਗਸਤ ਤੋਂ ਪਹਿਲਾਂ ਪਹਿਲਾਂ ਤੁਸੀਂ ਆਉਣਾ Uncle Om Butter Road Qadian ਤੇ। ਜੇ ਉੱਪਰ ਦੀਆਂ ਚੀਜ਼ਾਂ ਕਿਸੇ ਲੈਣੀਆਂ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ, ਉਹ 'ਚ ਕੀ ਫਾਇਦਾ
ਉਹਦੇ 'ਚ ਭਾਜੀ ਸਾਨੂੰ ਭੈਣਾਂ ਨੇ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਕਿ ਸਾਨੂੰ ਇੰਨੀ ਉਮੀਦ ਨਹੀਂ ਸੀ ਵੀ ਸਾਨੂੰ ਇੰਨਾ ਜ਼ਿਆਦਾ ਰਿਸਪੌਂਸ ਮਿਲੂਗਾ।
ਜੀ?
ਇਸ ਕਰਕੇ ਅਸੀਂ ਇਹ ਆਫਰ ਨੂੰ ਫਿਰ ਪੱਚੀ ਅਗਸਤ ਤੱਕ ਅੱਗੇ ਹੋਰ ਲੈ ਕੇ ਜਾ ਰਹੇ ਹਾਂ।
ਓਕੇ,
ਸਾਨੂੰ ਅੱਗੋਂ ਮਾਲ ਵੀ ਬਹੁਤ ਮਿਲ ਗਿਆ, ਸਾਰਾ ਨਵਾਂ ਸਟਾਕ ਸਾਡੇ ਕੋਲ ਹੁਣ ਆ ਰਿਹਾ ਤੇ ਭੈਣਾਂ ਦੇ ਫਾਇਦੇ ਲਈ ਅਸੀਂ ਇਸ ਸੇਲ ਨੂੰ ਅੱਗੇ ਪੱਚੀ ਅਗਸਤ ਤੱਕ ਲੈ ਗਏ।
ਹਾਂਜੀ,
ਕਿ ਜਿਹੜੇ ਸੂਟ ਸਾਢੇ ਸੱਤ ਸੌ ਤੋਂ ਉੱਪਰ ਲਏ, ਉਹਨਾਂ ਤੇ ਉਹਨਾਂ ਨੂੰ ਪੱਚੀ ਪਰਸੈਂਟ ਆਫ ਦਿੱਤਾ ਜਾਏਗਾ, ਪੱਚੀ ਪਰਸੈਂਟ ਡਿਸਕਾਊਂਟ ਦਿੱਤਾ ਜਾਏਗਾ।
ਅੱਛਾ, ਪੱਚੀ ਪਰਸੈਂਟ ਡਿਸਕਾਊਂਟ। ਦੇਖੋ, ਇਹ ਬਾਜ਼ਾਰ ਦੇ ਵਿੱਚ ਦੋ ਹਜ਼ਾਰ ਰੁਪਏ ਦਾ ਸੂਟ ਮਿਲਦਾ ਬਾਜ਼ਾਰ 'ਚ, ਅਸੀਂ ਇਹਨੂੰ ਪੰਦਰਾਂ ਸੌ 'ਚ ਵੇਚਦੇ ਸੀਗੇ, ਪਰ ਸਮਰ ਸੇਲ ਲਾਤੀ, ਹੁਣ ਹਜ਼ਾਰ ਰੁਪਏ ਦਾ ਕਰਤਾ। ਹਜ਼ਾਰ ਦੇ ਉੱਤੇ ਵੀ ਪੱਚੀ ਪਰਸੈਂਟ ਡਿਸਕਾਊਂਟ, ਮਤਲਬ ਜਿਹੜਾ ਬਾਜ਼ਾਰ 'ਚ ਦੋ ਹਜ਼ਾਰ ਦਾ ਸੂਟ ਆ, ਅਸੀਂ ਤੁਹਾਨੂੰ ਸਾਢੇ ਸੱਤ ਸੌ ਰੁਪਏ ਦੇ ਵਿੱਚ ਦੇ ਦੇਣਾ ਹੈਗਾ। ਆਹ ਵੀ ਤੁਸੀਂ ਦੇਖੋ, ਜੇ ਤੁਸੀਂ ਦੇਣ ਲੈਣ ਕਰਨਾ, ਤੁਸੀਂ ਦਾਜ ਬਰੀ ਬਣਾਉਣੀ ਆ, ਤਾਂ ਤੁਹਾਡੇ ਵੱਡੇ ਫਾਇਦੇ ਆ। ਇੱਕ ਫਾਇਦਾ ਪਤਾ ਕੀ ਆ? ਇੱਕ ਤਾਂ ਅਸੀਂ ਆਲਰੇਡੀ ਤੁਹਾਨੂੰ ਪੰਜਾਹ ਹਜ਼ਾਰ ਵਾਲਾ ਕੱਪੜਾ ਪੱਚੀ ਹਜ਼ਾਰ 'ਚ ਦੇ ਰਹੇ ਹਾਂ ਤੇ ਉਹਦੇ ਉੱਤੇ ਅਸੀਂ ਤੁਹਾਨੂੰ ਪੱਚੀ ਪਰਸੈਂਟ ਡਿਸਕਾਊਂਟ ਲਾ ਰਹੇ ਹਾਂ। ਬਹੁਤ ਵੱਡੇ ਤੁਹਾਡੇ ਫਾਇਦੇ ਕਰਤੇ ਆ। ਕਾਟਨ ਦੇ ਸੂਟ ਲੈ ਜਾਓ, ਸ਼ਿਮਰ ਤੇ ਲੈ ਜਾਓ, ਔਰਗੈਂਜ਼ਾ ਲੈ ਜਾਓ, ਹਰ ਇੱਕ ਸੂਟ ਦੇ ਉੱਤੇ ਤੁਹਾਨੂੰ ਵੱਡਾ ਫਾਇਦਾ ਕਰਕੇ ਅਸੀਂ ਦੇ ਦੇਣਾ ਹੈਗਾ। ਬਾਈ ਜੀ, ਇੱਕ ਗੱਲ ਇਹ ਦੱਸ ਦਿਓ ਵੀ ਸੱਤ ਸੌ, ਅੱਠ ਸੌ, ਹਜ਼ਾਰ ਵਾਲੀ ਗੱਲ ਕਰਤੀ, ਜੇ ਕਿਸੇ ਨੇ ਵੱਡਾ ਸੂਟ ਲੈਣਾ ਦਸ ਹਜ਼ਾਰ ਦਾ, ਵੀਹ ਹਜ਼ਾਰ ਦਾ, ਪੱਚੀ ਹਜ਼ਾਰ ਦਾ, ਤੀਹ ਹਜ਼ਾਰ ਦਾ, ਉਹ 'ਤੇ ਵੀ ਆਫਰ ਹੈਗੀ?
ਉਹਦੇ 'ਚ ਵੀ ਆਫਰ ਚੱਲੇਗੀ ਭਾਜੀ, ਪੱਚੀ ਪਰਸੈਂਟ ਆਫ ਉਹਦੇ ਤੇ ਵੀ ਦਿੱਤਾ ਜਾਏਗਾ।
ਆਹ ਚੈੱਕ ਕਰ ਲਓ, ਫੋਟੋ ਵਾਲਾ ਪੀਸ ਆ, ਬੁਟੀਕਾਂ ਵਾਲੇ ਪੀਸ, ਫੋਟੋ ਵਾਲੇ ਪੀਸ ਦੋ ਦੋ ਹਜ਼ਾਰ, ਬਾਈ ਬਾਈ ਸੌ ਰੁਪਈਆ ਬਾਜ਼ਾਰ ਦਾ ਰੇਟ ਆ, ਸਾਡਾ ਰੇਟ ਹੈਗਾ ਬਾਰਾਂ ਸੌ ਪਝੱਤਰ ਤੇ ਇਹਦੇ ਉੱਤੇ ਵੀ ਪੱਚੀ ਪਰਸੈਂਟ ਡਿਸਕਾਊਂਟ। ਹੁਣ ਤੁਸੀਂ ਦੇਖ ਲਓ ਵੀ ਤੁਹਾਡੇ ਵੱਡੇ ਫਾਇਦੇ ਹੈਗੇ ਆ। ਸੋ ਬੁਟੀਕਾਂ ਵਾਲੇ ਪੀਸ ਹਰ ਇੱਕ ਦੇ ਉੱਤੇ ਹੀ ਡਿਸਕਾਊਂਟ ਹੈਗਾ।
ਸਾਰਿਆਂ ਦੇ ਉੱਪਰ ਤੁਹਾਨੂੰ ਡਿਸਕਾਊਂਟ ਦਿੱਤਾ ਜਾਏਗਾ ਭਾਜੀ। ਸਾਢੇ ਸੱਤ ਸੌ ਤੋਂ ਉੱਪਰ ਜਿਹੜੀ ਵੀ ਤੁਸੀਂ ਰੇਂਜ ਲਓਗੇ, ਉਹਦੇ 'ਚ ਤੁਹਾਨੂੰ ਪੱਚੀ ਪਰਸੈਂਟ ਆਫ ਦਿੱਤਾ ਜਾਏਗਾ। ਸਾਢੇ ਸੱਤ ਸੌ, ਸਾਢੇ ਛੇ ਸੌ, ਪੰਜ ਸੌ ਵਾਲੇ ਦੇ ਨਾਲ ਤੁਹਾਨੂੰ ਆਹ ਜਿਹੜੀ ਚੀਜ਼ਾਂ ਫ੍ਰੀ ਵਾਲੀਆਂ ਹੈਗੀਆਂ, ਉਹ ਤੁਸੀਂ ਆਪਦੀ ਪਸੰਦ ਦੀ ਜਿਹੜੀ ਮਰਜ਼ੀ ਫ੍ਰੀ ਦਿੱਤੀ ਜਾਏਗੀ।
ਲੋ ਸਰ, ਇੱਕ ਹੈ ਜੈਮ ਕਾਟਨ ਦੇ ਉੱਤੇ ਵਰਕ ਆਇਆ ਜੇ, ਪੂਰਾ ਥ੍ਰੈਡ ਵਰਕ ਹੋਇਆ ਦਾ। ਮਾਰਕੀਟ ਦਾ ਰੇਟ ਦੋ ਹਜ਼ਾਰ ਰੁਪਏ, ਇੱਥੇ ਪੰਦਰਾਂ ਸੌ ਦਾ, ਪੰਦਰਾਂ ਸੌ ਦੇ ਉੱਤੇ ਵੀ ਪੱਚੀ ਪਰਸੈਂਟ ਡਿਸਕਾਊਂਟ ਭੈਣਾਂ ਵਾਸਤੇ ਜੀ। ਇੱਕ ਹੈ ਲੋ ਕੈਮਰੀ ਕਾਟਨ ਦੇ ਸਟਾਈਲ, ਪੂਰਾ ਹੈਵੀ ਵਰਕ ਹੈ, ਦੁਪੱਟਾ ਪਿਓਰ ਦਾ, ਬਿਲਕੁਲ ਸਰਦਾਰੀ ਪੀਸ ਦੇ। ਇੱਕ ਹੈ ਦੇਖੋ ਡਿਜੀਟਲ ਦੇ ਸਟਾਈਲ, ਯਾਨੀ ਕਿ total thread work, colour chart ਦੇਖੀ ਜਾਓ, ਬਿਲਕੁਲ ਡਿਫਰੈਂਟ ਡਿਫਰੈਂਟ ਚੀਜ਼ਾਂ ਜੀ। ਇਹ ਦੇਖੋ
ਦੇਖੋ, ਕੁੜੀਆਂ ਚਿੜੀਆਂ ਲਈ ਤਾਂ ਸੂਟ ਅਸੀਂ ਦੇ ਰਹੇ ਹਾਂ, ਕੁੜੀਆਂ ਚਿੜੀਆਂ ਨਾਲ ਬਜ਼ੁਰਗਾਂ ਲਈ, ਦਾਦੀਆਂ ਨਾਨੀਆਂ ਲਈ ਵੀ ਬੜੇ ਪਿਆਰੇ ਪਿਆਰੇ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ। ਬੁਟੀਕਾਂ ਵਾਲੇ ਪੀਸ ਲਓ, ਹਰ ਇੱਕ ਟੌਪ ਦੀ ਚੀਜ਼ ਆ। ਮੇਨ ਗੱਲ ਇਹ ਆ ਵੀ ਤੁਸੀਂ ਇੱਥੇ ਆ ਜਾਓ, ਪੱਚੀ ਅਗਸਤ ਤੱਕ ਕੋਈ ਵੀ ਸੂਟ ਖਰੀਦੋ, ਤੁਹਾਨੂੰ ਅਸੀਂ ਪੱਚੀ ਪਰਸੈਂਟ ਤੱਕ ਡਿਸਕਾਊਂਟ ਦੇ ਦੇਣਾ। ਵੱਡਾ ਫਾਇਦਾ ਹੋ ਰਿਹਾ। ਆ ਵੀ ਬੜਾ ਪਿਆਰਾ ਪੀਸ ਹੈਗਾ।
ਸਰ, ਇਹ ਰਾਮਟੈਕਸ ਹੈ, ਮਾਰਕੀਟ ਦਾ ਰੇਟ ਹਜੇ ਵੀ ਤਿੰਨ ਹਜ਼ਾਰ ਪੈਂਤੀ ਸੌ ਰੁਪਈਆ ਹੈ, ਇੱਥੇ ਪੱਚੀ ਸੌ ਦਾ ਦੇ ਕੇ ਪੱਚੀ ਪਰਸੈਂਟ ਡਿਸਕਾਊਂਟ ਵੀ ਦੇ ਰਹੇ ਆ। ਬਸ ਯਾਨੀ ਕਿ ਭੈਣਾਂ ਦੇ ਆਪਾਂ ਕਰਨੇ ਆ ਫਾਇਦੇ, ਯਾਨੀ ਕਿ ਜਲਦੀ ਜਲਦੀ ਆ ਜਾਓ Butter Road Qadian Uncle Om ਦੇ ਉੱਤੇ ਜੇ ਫਾਇਦਾ ਚੱਕਣਾ ਜੇ ਤੇ।
ਲੋ ਭਾਜੀ, ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਤੱਕਰ ਭਾਜੀ ਆਪਾਂ ਭੈਣਾਂ ਨੂੰ ਆਫਰ ਦੇਤੀ ਹੈ। ਆਹ ਸੂਟ ਤੁਸੀਂ ਚੈੱਕ ਕਰੋ ਭਾਜੀ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਦੇ ਹੈਵੀ ਵਰਕ ਦੇ ਸੂਟ ਹੈ ਭਾਜੀ, ਰਾਇਲ ਪਾਰਟੀ ਵੇਅਰ ਸੂਟ ਹੈ ਸਾਡੀ ਐਨ ਆਰ ਆਈ ਭੈਣਾਂ ਲਈ, ਠੀਕ ਹੈ। ਫੰਕਸ਼ਨ ਲਈ ਸੂਟ ਜਿਹੜੇ ਬਾਜ਼ਾਰ 'ਚ ਵੀਹ ਵੀਹ ਹਜ਼ਾਰ ਰੁਪਏ ਦੇ ਵਿਕਦੇ ਆ, ਸਾਡਾ ਰੇਟ ਪਹਿਲਾਂ ਹੀ ਅੱਠ ਅੱਠ ਦਸ ਦਸ ਹਜ਼ਾਰ ਰੁਪਏ ਹੈਗਾ, ਬਾਜ਼ਾਰ ਨਾਲੋਂ ਪਹਿਲਾਂ ਹੀ ਘੱਟ ਭਾਜੀ। ਉਹਦੇ ਤੇ ਵੀ ਤੁਹਾਨੂੰ ਹੁਣ ਅੱਗੇ ਅਸੀਂ ਪੱਚੀ ਪਰਸੈਂਟ ਆਫ ਦਵਾਂਗੇ। ਇਸ ਹੈਵੀ ਰੇਟਾਂ ਦੇ ਪੀਸਾਂ 'ਚ ਵੀ ਅਸੀਂ ਪੱਚੀ ਪਰਸੈਂਟ ਡਿਸਕਾਊਂਟ ਦਵਾਂਗੇ।
ਦੇਖੋ ਦੇਖੋ ਬਾਈ ਜੀ ਬੜੇ ਖੁਸ਼ ਆ, ਕਹਿੰਦੇ ਵੀ ਐ ਨਹੀਂ ਵੀ ਇਕੱਲੇ ਕਾਟਨ ਦੇ ਸੂਟਾਂ ਦੇ, ਆਹ ਵੀ ਸੂਟ ਤੁਸੀਂ ਚੈੱਕ ਕਰ ਲਓ, ਇਹ ਤੁਹਾਡੀਆਂ ਪਸੰਦੀਦੀਆਂ ਚੀਜ਼ਾਂ ਹੁੰਦੀਆਂ। ਇਹ ਬਾਜ਼ਾਰ 'ਚ ਜਾ ਕੇ ਰੇਟ ਇਹਦਾ ਪਤਾ ਕਰੋ, ਦੁਪੱਟਾ ਚੈੱਕ ਕਰ ਲਓ, ਪੰਦਰਾਂ ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ ਰੁਪਈਆ ਸੂਟ ਦਾ ਰੇਟ ਆ, ਪਰ ਸਾਡਾ ਰੇਟ ਅਸੀਂ ਲਿਖ ਕੇ ਲਾਇਆ ਸਿਰਫ ਪਚਾਸੀ ਸੌ ਰੁਪਏ। ਪਚਾਸੀ ਸੌ ਦਾ ਤੁਸੀਂ ਸੂਟ ਲੈਣਾ, ਇਹਦੇ ਉੱਤੇ ਸਾਨੂੰ ਪੱਚੀ ਪਰਸੈਂਟ ਅਸੀਂ ਹੋਰ ਡਿਸਕਾਊਂਟ ਦੇਣਾ, ਮਤਲਬ ਸਿੱਧੋ ਸਿੱਧੇ ਫਾਇਦੇ ਕਰ ਰਹੇ ਆ। ਬਾਈ ਜੀ, ਮੈਂ ਇੱਕ ਚੀਜ਼ਾਂ ਦੇਖ ਰਿਹਾ, ਚੀਜ਼ਾਂ ਵੀ ਸਾਡੇ ਕੋਲ ਨਵੀਆਂ ਨਵੀਆਂ, ਅਸੀਂ ਬਹੁਤ ਦੁਕਾਨਾਂ ਤੇ ਜਾਂਦੇ ਪਰ ਇਦਾਂ ਦੇ ਡਿਜ਼ਾਈਨ ਨਹੀਂ ਹੁੰਦੇ ਹਰੇਕ ਕਿਸੇ ਕੋਲ।
ਭਾਜੀ ਚੀਜ਼ਾਂ ਸਾਰੀਆਂ ਆਪਣੇ ਕੋਲ ਹਟ ਕੇ ਹੋਣਗੀਆਂ, ਪੂਰੀਆਂ ਰਾਇਲ ਪਾਰਟੀ ਵੇਅਰ ਚੀਜ਼ਾਂ ਹੋਣਗੀਆਂ, ਸਾਰਾ ਸਟਾਕ ਨਵਾਂ ਹੋਏਗਾ, ਇਹਦੀ ਵੀ ਸਾਡੀ ਗਾਰੰਟੀ ਹੈ।
ਜੀ।
ਸਿਰਫ ਭੈਣਾਂ ਨੂੰ ਖੁਸ਼ ਕਰਨ ਲਈ, ਭੈਣਾਂ ਦੇ ਫਾਇਦੇ ਕਰਨ ਲਈ ਇਹ ਆਫਰ ਅਸੀਂ ਜਾਰੀ ਕੀਤੀ ਹੈ ਪੱਚੀ ਅਗਸਤ ਤੱਕ। ਸਾਡੇ ਕੋਲ ਆਓ, Uncle Om Butter Road Qadian ਤੇ ਆਓ ਤੇ ਆਪਣੇ ਫਾਇਦੇ ਕਰਾ ਕੇ ਲੈ ਕੇ ਜਾਓ।
ਦੇਖੋ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਇੱਦਾਂ ਦੇ ਹੈਵੀ ਸੂਟਾਂ ਦੀ ਦਾਜਬਰੀ ਬਣਾਉਂਦੇ ਹੋ, ਦੋ ਦੋ ਲੱਖ ਰੁਪਇਆ ਤੁਹਾਡਾ ਲੱਗ ਜਾਂਦਾ, ਪਰ ਇੱਥੇ ਦੋ ਲੱਖ ਵਾਲਾ ਕੱਪੜਾ ਅਸੀਂ ਤੁਹਾਨੂੰ ਦੇ ਹੀ ਅੱਸੀ ਹਜ਼ਾਰ 'ਚ ਦੇਣਾ। ਅੱਸੀ ਹਜ਼ਾਰ ਦਾ ਕੱਪੜਾ ਦੇਣਾ ਆ, ਉਹਦੇ ਉੱਤੇ ਜਿਹੜਾ ਬਿੱਲ ਬਣਨਾ ਉੱਤੇ ਪੱਚੀ ਪਰਸੈਂਟ ਤੁਹਾਨੂੰ ਅਸੀਂ ਹੋਰ ਡਿਸਕਾਊਂਟ ਦੇਣਾ। ਮਤਲਬ ਤੁਹਾਡਾ ਲੱਖ ਲੱਖ ਸਵਾ ਸਵਾ ਲੱਖ ਰੁਪਈਆ ਹੈਵੀ ਦਾਜਬਰੀ 'ਚ ਬਚਾ ਦੇਣਾ ਅਸੀਂ। ਵਿਆਹ ਚਾਹੇ ਤੁਹਾਡੇ ਅਕਤੂਬਰ, ਨਵੰਬਰ, ਦਸੰਬਰ ਚਾਹੇ ਸਤੰਬਰ 'ਚ ਆ, ਹੁਣੇ ਆ ਜਾਓ, ਪੱਚੀ ਅਗਸਤ ਤੋਂ ਪਹਿਲਾਂ ਪਹਿਲਾਂ ਦਾਜਬਰੀ ਬਣਾ ਲਓ। ਜਿਹੜੇ ਐਨ ਆਰ ਆਈ ਭੈਣਾਂ ਬਾਹਰ ਬੈਠੀਆਂ ਦੇਖ ਰਹੀਆਂ ਆ, ਤੁਸੀਂ ਵੀ ਸਾਨੂੰ ਫੋਨ ਕਰ ਸਕਦੇ ਆ। ਬਾਈ ਜੀ, ਡਿਲੀਵਰੀ ਦੇ ਦੂੰਗਾ ਜੇ ਕੋਈ?
ਬਿਲਕੁਲ ਜੀ ਬਿਲਕੁਲ, ਡਿਲੀਵਰੀ ਸਕਰੀਨ ਤੇ ਦਿੱਤੇ ਨੰਬਰਾਂ ਤੇ ਵੀਡੀਓ ਕਾਲ ਕਰਨੀ ਹੈ, ਵੀਡੀਓ ਕਾਲ ਕਰ ਸਕਦੇ ਹੋ। ਉਹਦੇ 'ਚ ਵੀ ਤੁਹਾਨੂੰ ਅਸੀਂ ਸੂਟ ਸਿਲੈਕਟ ਕਰਾਵਾਂਗੇ, ਜਿੱਥੇ ਤੁਸੀਂ ਕਹੋਗੇ ਉੱਥੇ ਤੁਹਾਨੂੰ ਅਸੀਂ ਡਿਲੀਵਰੀ ਦਵਾਂਗੇ। ਕੋਰੀਅਰ ਸਰਵਿਸ ਵੀ ਅਸੀਂ ਨਾਲ ਸਟਾਰਟ ਕਰ ਚੁੱਕੇ ਹਾਂ ਹੁਣ।
ਸੋ ਆ ਵੀ ਤੁਸੀਂ ਚੈੱਕ ਕਰ ਲਓ। ਦੇਖੋ, ਵੱਡਾ ਫਾਇਦਾ ਕੀ ਹੈ, ਚਾਹੇ ਤੁਸੀਂ ਪੰਜਾਬ 'ਚ ਬੈਠੇ ਹੋ, ਚਾਹੇ ਤੁਸੀਂ ਪੰਜਾਬ ਤੋਂ ਬਾਹਰ ਬੈਠੇ ਹੋ, ਦਿੱਲੀ, ਬੰਬੇ ਕਿਤੇ ਬੈਠੇ ਹੋ, ਤੁਹਾਨੂੰ ਚੀਜ਼ਾਂ ਪਸੰਦ ਆ ਰਹੀਆਂ ਆ, ਤੁਸੀਂ ਸਕਰੀਨਸ਼ਾਟ ਲੈ ਲਓ, ਤੁਸੀਂ ਸਾਨੂੰ ਫੋਨ ਕਰੋ, ਵੀਡੀਓ ਕਾਲ ਦੀ ਸਰਵਿਸ ਤੁਹਾਨੂੰ ਅਸੀਂ ਦਵਾਂਗੇ। ਵੀਡੀਓ ਕਾਲ ਦੇ ਜ਼ਰੀਏ ਵੀ ਤੁਸੀਂ ਸੂਟ ਪਸੰਦ ਕਰ ਸਕਦੇ ਹੋ, ਜਿੱਥੇ ਤੁਸੀਂ ਕਹੋਗੇ ਤੁਹਾਡੇ ਘਰ ਅਸੀਂ ਡਿਲੀਵਰੀ ਦੇ ਦੇਣੀ ਆ। ਆਹ ਚੈੱਕ ਕਰੋ ਚੀਜ਼ਾਂ, ਇਸ ਗੱਲ ਦੀ ਗਾਰੰਟੀ ਆ ਵੀ ਜੋ ਸੂਟ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਹ ਆਮ ਦੁਕਾਨਾਂ ਤੇ ਤਾਂ ਮਿਲਣੇ ਨਹੀਂ ਹੈਗੇ। ਸੂਟ ਵੀ ਵਧੀਆ ਆ, ਡਿਜ਼ਾਈਨਰ ਚੀਜ਼ਾਂ ਆ। ਵੱਡਾ ਫਾਇਦਾ ਕੀ ਆ ਵੀ ਪੈਸਿਆਂ 'ਚ, ਰੁਪਈਆਂ 'ਚ ਤੁਹਾਡਾ ਵੱਡਾ ਫਾਇਦਾ ਅਸੀਂ ਕਰ ਦੇਣਾ, ਲੱਖ ਲੱਖ ਰੁਪਈਆ ਤੁਹਾਡਾ ਇਹਦੇ ਵਿੱਚ ਬਚਾਉਣ ਦੀ ਗਾਰੰਟੀ ਆ।
ਚੈੱਕ ਕਰੋ ਭਾਜੀ, ਸ਼ਿਮਰ ਦੇ ਉੱਤੇ ਹੈਵੀ ਦਬਕਾ ਵਰਕ ਦਾ ਪੀਸ ਹੈ ਭਾਜੀ। ਬੈਕ ਚੈੱਕ ਕਰੋ ਇਹਦੀ, ਪੂਰਾ ਪਾਰਟੀ ਵੇਅਰ ਲਗਜ਼ਰੀ ਸੂਟ ਹੈ ਭਾਜੀ, ਜਿਹੜਾ ਬਾਜ਼ਾਰਾਂ 'ਚ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਦਾ ਮਿਲਦਾ ਭਾਜੀ। ਸਾਡੇ ਰੇਟ ਵੈਸੇ ਹੀ ਅੱਧ ਹੈ, ਉਹਦੇ 'ਚ ਵੀ ਤੁਹਾਨੂੰ ਪੱਚੀ ਪਰਸੈਂਟ ਡਿਸਕਾਊਂਟ ਦਿੱਤਾ ਜਾਊਗਾ। ਬੰਬੇ ਦਿੱਲੀ ਨਾਲੋਂ ਵੀ ਘੱਟ ਰੇਟਾਂ ਤੇ ਸੂਟ ਤੁਹਾਨੂੰ ਮਿਲਣਗੇ, ਨਾਲ ਤੁਹਾਨੂੰ ਪੱਚੀ ਪਰਸੈਂਟ ਦਾ ਹੋਰ ਡਿਸਕਾਊਂਟ ਦਵਾਂਗੇ।
ਆਹ ਦੇਖੋ ਜੀ, ਅਨਾਰਕਲੀ ਚੈੱਕ ਕਰ ਲਓ, ਅਨਾਰਕਲੀ ਦੀ ਅਨਾਰਕਲੀ ਆ, ਫਰੰਟ ਦੇਖੋ, ਬੈਕ ਦੇਖੋ, ਇਹ ਤੁਹਾਨੂੰ ਟੂ ਇਨ ਵਨ ਆ। ਅਨਾਰਕਲੀ ਦੇ ਨਾਲ ਲਹਿੰਗਾ, ਲਹਿੰਗਾ ਵੀ ਹੁਣ ਨਹੀਂ ਰਿਹਾ ਮਹਿੰਗਾ ਕਿਉਂਕਿ ਇੱਥੇ ਫਾਇਦੇ ਹੋ ਰਹੇ ਆ।
ਮਹਿੰਗਾ
ਇਹ ਬਾਜ਼ਾਰ 'ਚ ਪੰਦਰਾਂ ਪੰਦਰਾਂ ਹਜ਼ਾਰ ਆ, ਸਾਡਾ ਰੇਟ ਛੇ ਸੱਤ ਹਜ਼ਾਰ ਆ ਇਹਦਾ। ਇਹ ਜਦੋਂ ਤੁਸੀਂ ਆ ਕੇ ਲਓਗੇ ਇਹਦੇ ਉੱਤੇ ਵੀ ਤੁਹਾਨੂੰ ਪੱਚੀ ਪਰਸੈਂਟ ਡਿਸਕਾਊਂਟ। ਦੇਖੋ, ਜਿੰਨਾ ਤੁਸੀਂ ਹੈਵੀ ਸੂਟ ਖਰੀਦੋਗੇ ਉਨੇ ਹੀ ਤੁਹਾਡੇ ਪੈਸੇ ਬਚਣੇ ਹੈਗੇ ਆ। ਆਹ ਦੇਖੋ, ਤੁਸੀਂ ਫੁਲਕਾਰੀ ਟੱਚ ਸੂਟ ਤਾਂ ਚਾਹੁੰਦੇ ਹੁੰਦੇ ਸੀ, ਪਰ ਫੁਲਕਾਰੀ ਦੇ ਵਿੱਚ ਅਸੀਂ ਤੁਹਾਨੂੰ ਜਾਗੋ ਪਾਰਟੀ ਦੇ ਲਈ ਫੁਲ ਅਨਾਰਕਲੀ ਦੇ ਨਾਲ ਲਹਿੰਗਾ ਦੇਤਾ। ਚੈੱਕ ਕਰ ਲਓ, ਲਹਿੰਗੇ ਦੇ ਨਾਲ ਨਾਲ ਤੁਸੀਂ ਆਹ ਵੀ ਚੈੱਕ ਕਰ ਲਓ, ਸੂਟ ਦੇ ਨਾਲ ਦੁਪੱਟਾ ਦੇਖੋ। ਬਾਈ ਜੀ, ਮੈਂ ਤਾਂ ਹੈਰਾਨ ਆ, ਇਹ ਬਾਜ਼ਾਰ ਦੇ ਵਿੱਚ ਪੰਦਰਾਂ ਹਜ਼ਾਰ ਰੁਪਏ ਤੋਂ ਘੱਟ ਨਹੀਂ ਕੋਈ ਪੀਸ ਦਿੰਦਾ। ਤੁਸੀਂ ਇਹਦਾ ਰੇਟ ਲਿਖ ਕੇ ਲਾਇਆ ਤਾਂ ਸਿਰਫ ਪੰਜ ਹਜ਼ਾਰ ਰੁਪਈਆ। ਤੁਸੀਂ ਤਾਂ ਪਹਿਲਾਂ ਹੀ ਬਾਜ਼ਾਰ ਨਾਲੋਂ ਤਿੰਨ ਗੁਣਾ ਰੇਟ ਘੱਟ ਕਰਤਾ ਤੇ ਉੱਤੋਂ ਤੁਸੀਂ ਕਹਿੰਦੇ ਪੱਚੀ ਪਰਸੈਂਟ ਡਿਸਕਾਊਂਟ।
ਭਾਜੀ, ਸਭ ਤੋਂ ਪਹਿਲਾਂ ਤਾਂ ਬਾਜ਼ਾਰ ਵਾਲੇ ਲਾ ਰਹੇ ਆ ਕੋਟਨ ਦੀ ਸੇਲ, ਵੀ ਕੋਟਨ ਦਾ ਮਾਲ ਕੱਢੀਏ।
ਹਾਂਜੀ
ਅਸੀਂ ਸਿੰਥੈਟਿਕ ਤੇ ਵੀ ਸੇਲ ਲਾ ਰਹੇ ਆ, ਜਿਹਦਾ ਹੁਣ ਪੂਰਾ ਪੀਕ ਸੀਜ਼ਨ ਚੱਲਣਾ ਹੈ ਵਿਆਹਾਂ ਸ਼ਾਦੀਆਂ ਲਈ, ਵੀ ਅਸੀਂ ਭੈਣਾਂ ਦੇ ਫਾਇਦੇ ਕਰਨੇ ਆ।
ਜੀ।
ਜਲਦੀ ਤੋਂ ਜਲਦੀ ਆ ਜਾਓ, ਪੱਚੀ ਅਗਸਤ ਤੱਕ ਦੀ ਆ ਸੇਲ ਸਿੰਥੈਟਿਕ ਤੇ ਵੀ ਤੁਹਾਨੂੰ ਦਿੱਤੀ ਜਾਏਗੀ।
ਕਿੱਥੇ ਆਣਾ? Uncle Om, Butter Road, Qadian.
ਦੇਖੋ, ਪੰਦਰਾਂ ਪੰਦਰਾਂ ਹਜ਼ਾਰ ਵਾਲੀ ਚੀਜ਼ਾਂ ਪੰਜ ਪੰਜ ਹਜ਼ਾਰ ਚ ਲੈ ਜਾਓ। ਪੰਦਰਾਂ ਪੰਦਰਾਂ ਹਜ਼ਾਰ ਵਾਲੀਆਂ ਲਗਜ਼ਰੀ ਚੀਜ਼ਾਂ ਪੰਜ ਪੰਜ ਹਜ਼ਾਰ ਚ ਤੇ ਉਹਦੇ ਉੱਤੇ ਪੱਚੀ ਪਰਸੈਂਟ ਡਿਸਕਾਊਂਟ। ਹੁਣ ਹੋਰ ਕਿਤੇ ਜਾਣ ਦੀ ਲੋੜ ਨਹੀਂ, ਛੇਤੀ ਆ ਜਾਓ। ਗਰੰਟੀ ਦਿੰਦਾ ਮੈਂ ਇਸ ਗੱਲ ਦੀ। ਸਾਰਾ ਪੰਜਾਬ ਘੁੰਮ ਲਓ, ਸਾਰੇ ਬਾਜ਼ਾਰ ਘੁੰਮ ਲਓ, ਇਹ ਤਾਂ ਤੁਹਾਨੂੰ ਦਿੱਲੀ ਬੰਬੇ ਰੇਟਾਂ ਨਾਲੋਂ ਵੀ ਘੱਟ ਕਰ ਦਿੱਤੀ ਆ, ਕਿਉਂਕਿ ਡਿਸਕਾਊਂਟ ਲਾਤੀ, ਵੱਡੀ ਸੇਲ ਲਾਈ ਹੋਈ ਆ। ਪੱਚੀ ਅਗਸਤ, Uncle Om, Butter Road, Qadian. ਲਹਿੰਗੇ ਸ਼ਹਿੰਗੇ, ਸ਼ਰਾਰੇ ਗਰਾਰੇ, ਗੌਨ, ਡਰੈਸਾਂ, ਸੂਟ, ਹਰ ਇੱਕ ਦੇ ਉੱਤੇ ਵੱਡਾ ਫਾਇਦਾ ਹੋਣਾ। ਤੇ ਇਸ ਦੇ ਨਾਲ ਜੇ ਸਾਡੇ ਭਰਾਵਾਂ ਨੇ ਕੋਟ ਪੈਂਟ ਲੈਣੇ ਆ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਨਾ, ਪੱਗਾਂ ਲੈਣੀਆਂ, ਉਹਦੇ ਉੱਤੇ ਵੀ ਭਾਰੀ ਸੇਲ ਚੱਲ ਰਹੀ ਆ। ਛੇਤੀ ਆ ਜਾਓ, Uncle Om, Butter Road, Qadian. Number screen ਤੇ, ਤੁਸੀਂ ਕੋਈ ਜਾਣ ਕੇ ਤਾਂ ਫੋਨ ਕਰ ਸਕਦੇ ਹੋ।